ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਫਾਈਨਲ ਮੈਚਾਂ ਦੀ ਵੀਡੀਓ। ਪਹਿਲੇ ਕੱਪ ਦੀ ਗੱਲ ਕਰੀਏ ਤਾਂ ਦੰਦੂਪੁਰ ਨੇੜੇ ਮੰਡੀ ਮੋੜ, ਪਹਿਲਾ ਇਨਾਮ ਇਕਿਆਸੀ ਹਜ਼ਾਰ, ਦੂਜਾ ਇਨਾਮ ਇਕਾਹਠ ਹਜ਼ਾਰ ਤੇ ਇੱਥੇ ਬੈਸਟਾਂ ਨੂੰ ਵਾਸ਼ਿੰਗ ਮਸ਼ੀਨ ਸੀ। ਇੱਥੇ final match Bay of Plenty New Zealand versus Guru Tegh Bahadur Kabaddi club Germany ਵਿਚਕਾਰ ਖੇਡਿਆ ਗਿਆ। ਇੱਥੇ first Bay of Plenty New Zealand ਰਹੀ ਤੇ ਸੈਕਿੰਡ ਕਬੱਡੀ ਕਲੱਬ ਜਰਮਨੀ ਰਹੀ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਨੌ ਟੱਚ ਪੰਜ ਜੱਫੇ ਅਮਨ ਸੁਨਿਆਰਾ। Best ਰੇਡਰ ਦੀ ਗੱਲ ਕਰੀਏ ਤਾਂ ਮੁੰਨਾ ਤੇ ਮਿਲਖਾ ਜੁਆਇੰਟ ਬੈਸਟ ਰਹੇ ਮਿੱਤਰੋ, ਤੇ ਬੈਸਟਾਂ ਨੂੰ ਵਾਸ਼ਿੰਗ ਮਸ਼ੀਨ ਸੀ। ਤੇ ਮਿੱਤਰੋ, ਅਮਨ ਸੁਨਿਆਰਾ ਆਪਣੀ ਫੋਰਮ ਵਿੱਚ ਆ ਗਿਆ। ਬਾਕੀ ਤੁਹਾਨੂੰ ਅਮਨ ਸੁਨਿਆਰੇ ਦੀ ਖੇਡ ਕਿਵੇਂ ਲੱਗਦੀ ਆ, ਲਾਈਕ ਜ਼ਰੂਰ ਕਰਨਾ। ਮੁੰਨਾ ਤੇ ਮਿਲਖਾ ਵੀ ਕਹਿੰਦੇ ਸਿਰਾ ਕਰਾ ਗਏ। ਤੇ ਅੱਗੇ ਗੱਲ ਕਰਦੇ ਹਾਂ ਪੰਜਾਬ ਦੇ ਮੇਨ ਕਬੱਡੀ ਕੱਪ ਪਿੰਡ ਪੰਡੋਰੀ ਵੜੈਚ ਅੰਮ੍ਰਿਤਸਰ। ਇਨਾਮ ਇੱਥੇ ਪਹਿਲਾ ਦੋ ਲੱਖ, ਦੂਜਾ ਇਨਾਮ ਡੇਢ ਲੱਖ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਸੀ। ਤੇ ਇੱਥੇ ਚਾਰ ਕਲੱਬਾਂ ਦੇ ਮੈਚ ਹੋਏ। ਇੱਥੇ final match Punjab Lions Majha versus Khadur Sahib ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਖਡੂਰ ਸਾਹਿਬ ਟੀਮ ਰਹੀ ਤੇ ਸੈਕਿੰਡ ਪੰਜਾਬ ਲਾਇਨਜ਼ ਮਾਝਾ ਟੀਮ ਰਹੀ। ਤੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਗੁਰਲਾਲ ਖਡੂਰ ਸਾਹਿਬ, ਸਤਾਰਾਂ ਕਬੱਡੀਆਂ ਪੰਦਰਾਂ ਨੰਬਰ ਲਏ ਤੇ ਬੈਸਟ ਰੇਡਰ ਬਣਿਆ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਸਤਾਰਾਂ ਟੱਚ ਛੇ ਜੱਫੇ ਗੁਰਦਿੱਤ ਕਿਸ਼ਨਗੜ੍ਹ ਰਿਹਾ। ਕਹਿੰਦੇ ਕੁਲਦੀਪ ਸ਼ਿਕਾਰਾਂ ਵਾਲਾ ਵੀ ਕਹਿੰਦੇ ਸਿਰਾ ਕਰਾ ਗਿਆ, ਢੇਰੀਆਂ ਤੋਂ ਮੋੜੀ ਗਿਆ। ਤੇ ਬੈਸਟਾਂ ਨੂੰ ਤੁਹਾਨੂੰ ਪਤਾ ਹੀ ਸੀ ਕਿ ਇੱਥੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਸੀਗੇ। ਤੇ ਅੱਗੇ ਗੱਲ ਕਰਦੇ ਪਿੰਡ ਰਾਜਾ ਸਾਹਿਬ ਮਜ਼ਾਰ ਨੌ ਆਬਾਦ, ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਝੱਤਰ ਹਜ਼ਾਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਸੀ। ਇੱਥੇ final match Shahkot versus Sharp Transport ਵਿੱਚ ਖੇਡਿਆ ਗਿਆ। ਇੱਥੇ ਫਸਟ ਸ਼ਾਹਕੋਟ ਰਹੀ ਤੇ ਸੈਕਿੰਡ ਸ਼ਾਰਪ ਟਰਾਂਸਪੋਰਟ ਰਹੀ। ਬੈਸਟ ਰੇਡਰ ਬਾਰਾਂ ਰੇਡਾਂ ਬਾਰਾਂ ਨੰਬਰ ਲੈ ਕੇ ਕਹਿੰਦੇ ਸੋਨੀ ਭਾਦੜਾ ਰਿਹਾ। ਮੁੰਡੇ ਨੇ ਕਹਿੰਦੇ ਨੌਨ ਸਟਾਪ ਪਾਤੀਆਂ। ਅੱਗੇ ਗੱਲ ਕਰਦੇ ਹਾਂ ਬੈਸਟ ਜਾਫੀ ਦੀ। ਜਾਫੀ ਨੌ ਟੱਚ ਛੇ ਜੱਫੇ ਬਿੱਲੀ ਲੱਲੀਆਂ ਤੇ ਇੰਦਰ ਤਲਵੰਡੀ ਰਾਏ ਜੁਆਇੰਟ ਬੈਸਟ ਰਹੇ। ਸੋਨੀ ਭਾਦੜਾ ਵੀ ਸਿਰਾ ਰੇਡਰ ਆ। ਸੋਨੀ ਦੀ ਖੇਡ ਨੂੰ ਪਿਆਰ ਕਰਨ ਵਾਲੇ ਲਾਈਕ ਜ਼ਰੂਰ ਕਰਨਾ। ਤੇ ਮੇਰੇ ਮਿੱਤਰੋ, ਬਿੱਲੀ ਲੱਲੀਆਂ ਦੀ ਖੇਡ ਨੂੰ ਕੌਣ ਕੌਣ ਪਿਆਰ ਕਰਦਾ, ਲਾਈਕ ਜ਼ਰੂਰ ਕਰਨਾ। ਸ਼ਾਹਕੋਟ ਵਾਲਿਆਂ ਨੇ ਵੀ ਆਪਣੇ ਸੀਜ਼ਨ ਦੀ ਕਹਿੰਦੇ ਸਟਾਰਟਿੰਗ ਕਰ ਲਈ ਆ, ਮੁੰਡੇ ਸਿਰਾ ਕਰਾਈ ਜਾਂਦੇ ਸ਼ਾਹਕੋਟ ਵਾਲੇ। ਹੋਵੇ ਵੀ ਕਿਉਂ ਨਾ, ਮੁੰਡਿਆਂ ਦੀ ਮਿਹਨਤ ਬੋਲਦੀ ਆ। ਤਾਂ ਹਾਂਜੀ ਦੋਸਤੋ, ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਮੋਖਰਾ ਰੋਹਤਕ, ਪਹਿਲਾ ਇਨਾਮ ਜਿੱਥੇ ਇਕਿਆਸੀ ਹਜ਼ਾਰ, ਦੂਸਰਾ ਇਨਾਮ ਇਕਾਹਠ ਹਜ਼ਾਰ ਤੇ ਬੈਸਟਾਂ ਨੂੰ ਕਹਿੰਦੇ ਇਲੈਕਟ੍ਰਿਕ ਸਕੂਟੀਆਂ ਸੀ। ਇੱਥੇ ਫਾਈਨਲ ਮੈਚ ਬਾਹੂ ਅਕਬਰਪੁਰ ਵਰਸਸ ਮੋਖਰਾ ਵਿਚਕਾਰ ਖੇਡਿਆ ਗਿਆ। ਇਸ ਵਿੱਚ ਫਸਟ ਬਾਹੂ ਅਕਬਰਪੁਰ ਰਹੀ ਤੇ ਸੈਕਿੰਡ ਮੋਖਰਾ।
Best ਜਾਫੀ ਦੀ ਗੱਲ ਕਰੀਏ ਤਾਂ ਕਹਿੰਦੇ ਮੇਰੇ ਮਿੱਤਰੋ ਸ਼ੀਲੂ ਦਾ ਭਰਾ ਮਨੀਸ਼ ਬਲਹਾਰਾ ਰਿਹਾ। ਤੇ Best ਰੇਡਰ ਦੀ ਗੱਲ ਕਰੀਏ ਤਾਂ ਰੋਹਿਤ ਤੇ ਦੀਨੂ ਦੋਨੋਂ ਜੁਆਇੰਟ Best ਰਹੇ ਤੇ ਬੈਸਟਾਂ ਨੂੰ ਇਲੈਕਟ੍ਰਿਕ ਸਕੂਟੀਆਂ ਸੀ। ਬਾਕੀ ਤੁਹਾਨੂੰ ਮਨੀਸ਼ ਦੀ ਖੇਡ ਕਿਵੇਂ ਲੱਗਦੀ ਆ, ਲਾਈਕ ਜ਼ਰੂਰ ਕਰਨਾ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਬੱਲੇ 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 ਬੱਲੇ, ਕਮਾਲ, ਸਿਰਾ ਟੋਪ ਕੈਚ ਲਗਾ ਦੀ ਕਬੱਡੀ ਕੀ, ਟੋਪ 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 ਕੈਚ ਲਗਾ ਦੀ।